ਜੈ ਕ੍ਰਿਸ਼ਨੀਆ ਮੰਦਿਰ ਚੌਂਕ ਪਾਸਿਆਂ ਵੱਲੋਂ ਨਵੇਂ ਮੰਦਿਰ ਦੀ ਉਸਾਰੀ ਮਜੀਠਾ ਰੋਡ ਵਿਖੇ ਕੀਤੀ ਗਈ ਅਤੇ ਇਸ ਮੌਕੇ ਮੰਦਿਰ ਵਿਖੇ ਠਾਕੁਰ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ। ਸਮਾਗਮ ਵਿੱਚ ਉਚੇਚੇ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਹਾਜ਼ਰੀ ਭਰੀ ਅਤੇ ਸਮੂਹ ਸੰਗਤਾਂ ਨੂੰ ਇਸ ਦਿਨ ਦੀ ਵਧਾਈ ਦਿੱਤੀ। ਉਹਨਾਂ ਨੇ ਆਖਿਆ ਕਿ ਨਵਰਾਤਰਿਆਂ ਦੇ ਦਿਨ ਚੱਲ ਰਹੇ ਹਨ ਅਤੇ ਬੜਾ ਹੀ ਵਡਭਾਗੀ ਦਿਨ ਹੈ। ਇਹ ਮੰਦਿਰ ਵਿੱਚ ਠਾਕੁਰ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ ਹੈ। ਇਸ ਮੌਕੇ ਕਾਂਗਰਸੀ ਆਗੂ ਸੁਨੀਲ ਕੌਂਟੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਮੰਦਿਰ ਕਮੇਟੀ ਵੱਲੋਂ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੂੰ ਸਨਮਾਨਿਤ ਵੀ ਕੀਤਾ ਗਿਆ।
ਅੱਜ ਮਜੀਠਾ ਰੋਡ ਤੇ ਪਵਿੱਤਰ ਮੰਦਰ ਜਿਹਦੀ ਨਵੀਂ ਉਸਾਰੀ ਹੋਈ ਹੈ, ਅੱਜ ਠਾਕੁਰ ਜੀ ਦੀ ਮੂਰਤੀ ਸਥਾਪਨਾ ਜਿਹੜੀ ਹੈ ਇਸ ਪਵਿੱਤਰ ਮੰਦਰ ਦੀ ਕੀਤੀ ਗਈ ਹੈ। ਸੋ ਸਭ ਤੋਂ ਪਹਿਲਾਂ ਅੱਜ ਦੇ ਇਸ ਸ਼ੁਭ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਸਾਡਾ ਇਹ ਪਵਿੱਤਰ ਸ਼ਹਿਰ ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਪਵਿੱਤਰ ਧਰਤੀ, ਸਾਡਾ ਵੀ ਫਰਜ਼ ਵੀ ਬਣਦਾ ਹੈ ਕਿ ਅਸੀਂ ਆਪਣੇ ਗੁਰੂਆਂ ਦੇ ਚਰਨਾਂ 'ਚ ਹਮੇਸ਼ਾ ਲੱਗੇ ਰਹੀਏ। ਸੋ ਇੱਥੇ ਅੱਜ ਕ੍ਰਿਸ਼ਨਾ ਮੰਦਰ ਜਿਹੜਾ ਪਾਸੀਆਂ ਵਾਲਾ ਚੌਂਕ, ਉਹਦਾ ਹੀ ਅੱਜ ਕ੍ਰਿਸ਼ਨਾ ਮੰਦਰ ਜਿਹੜਾ ਹੈ, ਇੱਥੇ ਨਵਾਂ ਮੰਦਰ ਜਿਹੜਾ ਹੈ, ਕਿਉਂਕਿ ਬੜੇ ਪਵਿੱਤਰ ਦਿਨ ਵੀ ਨੇ ਨਵਰਾਤਰਿਆਂ ਦੇ ਪਵਿੱਤਰ ਦਿਨ, ਸੋ ਖੁਸ਼ੀਆਂ ਵਾਲੇ ਦਿਨ, ਇਹਨਾਂ ਦਿਨਾਂ 'ਚ ਠਾਕੁਰ ਜੀ ਦੇ ਪਵਿੱਤਰ ਮੰਦਰ ਦੀ ਇੱਥੇ ਅੱਜ ਸਥਾਪਨਾ ਹੋਈ ਹੈ। ਸੋ ਮੈਂ ਫੇਰ ਇੱਕ ਵਾਰ ਸਾਰੀਆਂ ਸੰਗਤਾਂ ਨੂੰ ਦਿਲੀ ਮੁਬਾਰਕਬਾਦ ਦਿੰਦਾ।